ਟੂਟੀ ਤੇ ਜਾ ਕੇ ਵੀ ਮੱਥੇ ਲੱਗ ਗਿਆ ਸੀ। ਫਰਕ ਇੰਨਾ ਕੀ ਹੈ, ਇੱਥੇ ਜਦੋਂ ਘਰੇ ਜਾਣਾ ਤਾਂ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ, ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ, ਮਾਵਾਂ ਸਿਰ ਪਲੋਸਦੀਆਂ ਨੇ, ਜਿਉਂਦਾ ਰਹੇ ਪੁੱਤ ਵੇ, ਭੈਣਾਂ ਦੁਆਵਾਂ ਦਿੰਦੀਆਂ ਨੇ, ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ। ਇੱਕ ਤਾਂ ਆਹ ਪਿਆਰ ਹੈ, ਦੂਜੇ ਪਾਸੇ ਆਹ ਨੇ ਦੂਜੇ ਜਿਹਨਾਂ ਤੋਂ ਮਸਾਂ ਖਹਿੜਾ ਛਡਾਇਆ ਆਪਾਂ, ਅਕਾਲੀ ਵਾਲੇ, ਕਾਂਗਰਸੀਆਂ ਵਾਲੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਜੇ ਉਂਗਲ ਨਾ ਲੈ ਕੇ ਜਾਣ, ਸ਼ਾਂਪ ਛੱਲਾ ਤਾਂ ਲਈ ਜਾਂਦੇ ਆ, ਖਾਲੀ ਤਾਂ ਜਾਣ ਦੀ ਆਦਤ ਹੈ ਨਹੀਂ ਨਾ ਇਹਨਾਂ ਨੂੰ। ਇਹ ਚੀਜ਼ਾਂ ਬੰਦ ਕਰਨੀਆਂ ਨੇ ਵੀਰੋ। ਸਾਡੀ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਸਾਨੂੰ ਸੱਚ ਦਾ ਹੋਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਦਾ। ਸਾਨੂੰ ਇਹੋ ਜਿਹੇ ਖਜ਼ਾਨੇ ਗੁਰੂ ਸਾਹਿਬ ਦੇ ਕੇ ਗਏ ਨੇ, ਉਹਨਾਂ ਦੇ ਪ੍ਰਵਚਨਾਂ ਨੂੰ ਜੇ ਉਹਨਾਂ ਦਾ ਵਿਸਥਾਰ ਕਰਨ ਲੱਗ ਜਾਈਏ, ਵਿਆਖਿਆ ਕਰਨ ਲੱਗ ਜਾਈਏ, ਕਈ ਦਿਨ ਲੱਗ ਜਾਣਗੇ ਜੀ ਇੱਕ ਇੱਕ ਪ੍ਰਵਚਨ ਨੂੰ। ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਪੰਜਾਬ ਦੇ ਵਿੱਚ ਉਚਾਰੀ ਜਾਂਦੀ ਹੈ ਜੀ। ਫਿਰ ਸਾਥੋਂ ਕਸੂਰ ਕੀ ਹੋ ਗਿਆ ਜੀ? ਅਸੀਂ ਬਾਹਰਲੇ ਮੁਲਕਾਂ ਨੂੰ ਕਿਉਂ ਭੱਜਣ ਲੱਗ ਗਏ? ਅਸੀਂ ਆਪਣੀਆਂ ਜ਼ਮੀਨਾਂ ਗਹਿਣੇ ਕਰਕੇ, ਮਾਵਾਂ ਦੀਆਂ ਬਾਲੀਆਂ ਗਹਿਣੇ ਧਰ ਕੇ ਚਾਲੀ ਚਾਲੀ ਲੱਖ ਰੁਪਏ ਦੇ ਕੇ ਅਸੀਂ ਭੱਜਣ ਕਿਉਂ ਲੱਗ ਗਏ, ਛੱਡਣ ਕਿਉਂ ਲੱਗ ਗਏ? ਸਾਨੂੰ ਦੇਸ਼ ਨਿਕਾਲਾ ਕਿਉਂ ਦਿੱਤਾ ਇਹਨਾਂ ਨੇ? ਦੇਸ਼ ਸਾਡੇ ਬਜ਼ੁਰਗਾਂ ਨੇ ਆਜ਼ਾਦ ਕਰਾ ਕੇ ਦਿੱਤਾ ਸੀ। ਸਿਸਟਮ ਦੀ ਖਰਾਬੀ ਸੀ ਵੀਰੋ, ਸਿਸਟਮ ਸਾਨੂੰ ਜਿਉਣ ਨਹੀਂ ਦਿੰਦਾ ਸੀ, ਫਿਰ ਅਸੀਂ ਭੱਜਣ ਲੱਗ ਗਏ। ਮਾਂ ਪਿਓ ਕਹਿਣ ਲੱਗ ਗਏ, ਪੁੱਤ ਆਈਲੈਟਸ ਕਰ ਲਾ, ਇੱਥੋਂ ਭੱਜ ਜਾ, ਤੂੰ ਨਸ਼ਿਆਂ ਤੇ ਲੱਗ ਜਾਏਗਾ, ਘਰ ਬਰਬਾਦ ਹੋ ਜਾਊਗਾ। ਮਾਂ ਪਿਓ ਕਹਿੰਦੇ ਸੀ, ਪੁੱਤ ਇੱਥੇ ਕੁਝ ਨਹੀਂ ਬਣਨਾ, ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਇੱਥੇ ਕੀ ਭਾਲਦਾ, ਕੋਈ ਨੌਕਰੀ ਨਹੀਂ ਮਿਲਣੀ। ਪਚਵੰਜਾ ਹਜ਼ਾਰ ਨੌਕਰੀਆਂ ਦੇ ਕੇ ਤੁਹਾਡਾ ਪੁੱਤ, ਤੁਹਾਡਾ ਭਾਈ, ਤੁਹਾਡਾ ਛੋਟਾ ਵੱਡਾ ਭਾਈ ਆ ਖੜਾ। ਇੱਕ ਰੁਪਈਆ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ, ਕਿਸੇ ਦੀ ਸਿਫਾਰਿਸ਼ ਲਾਉਣੀ ਪੈ ਗਈ ਹੋਵੇ ਹੱਥ ਖੜਾ।